Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਗਲੋਬਲ ਪੰਜਾਬ ਟੀਵੀ। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਕਾਂਗਰਸ ਦੇ ਵਿੱਚ ਸ਼ਾਂਤੀ ਦਾ ਪਾਠ ਪੜ੍ਹਾ ਕੇ ਉਹਨਾਂ ਨੂੰ ਵਾਪਸ ਦਿੱਲੀ ਤੋਂ ਮੋੜ ਦਿੱਤਾ ਗਿਆ। ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨੂੰ ਦਿੱਲੀ ਸੱਦਿਆ ਗਿਆ ਸੀ। ਦਿੱਲੀ ਬੈਠਕ ਹੋਈ, ਬੈਠਕ ਤੋਂ ਬਾਅਦ ਵਨ ਟੂ ਵਨ ਹੋਇਆ ਤੇ ਵਨ ਟੂ ਵਨ ਤੋਂ ਬਾਅਦ ਸਾਂਝੀ ਪ੍ਰੈਸ ਕਾਨਫਰੰਸ ਹੋਈ ਤੇ ਉਹ ਸਾਂਝੀ ਪ੍ਰੈਸ ਕਾਨਫਰੰਸ ਤੁਸੀਂ ਅਸੀਂ ਸਭ ਨੇ ਸੁਣ ਲਈ, ਜਿਸ 'ਚ ਕਿਹਾ ਗਿਆ ਜੀ ਕਿ ਇਕੱਠੇ ਮਿਲ ਕੇ ਚੱਲਣਗੇ। ਦੇਖੋ ਜੀ, ਹੱਥਾਂ 'ਚ ਹੱਥ ਪਾ ਕੇ ਫੋਟੋ ਖਿਚਾ ਰਹੇ ਨੇ ਜੀ। ਹੁਣ ਇਹ ਮੀਡੀਆ 'ਚ ਬੇਮਾਇਨੇ ਨਹੀਂ ਬੋਲਣਗੇ, ਸੋਸ਼ਲ ਮੀਡੀਆ 'ਚ ਨਹੀਂ ਬੇਮਾਇਨੇ ਬੋਲਣਗੇ, ਇੱਕ ਦੂਜੇ ਖਿਲਾਫ ਨਹੀਂ ਬੋਲਣਗੇ, ਪੰਜਾਬ ਦੇ ਮੁੱਦਿਆਂ ਲਈ ਲੜਨਗੇ, ਇਕਜੁੱਟ ਦਿਖਣਗੇ। ਠੀਕ ਹੈ, ਸ਼ਾਂਤੀ ਦਾ ਪਾਠ ਪੜ੍ਹਾਇਆ, ਏਕੇ ਦਾ ਪਾਠ ਪੜ੍ਹਾਇਆ ਤੇ ਪੜ੍ਹ ਕੇ ਦਿੱਲੀ ਆ ਗਏ। ਕੋਈ ਨਵਾਂ ਪਾਠ ਨਹੀਂ ਹੈ ਇਹਨਾਂ ਲਈ। ਕਾਂਗਰਸੀਆਂ ਨੇ ਇਹ ਪਾਠ ਕਈ ਵਾਰ ਪੜ੍ਹਿਆ ਤੇ ਪੜ੍ਹ ਕੇ ਹਰ ਵਾਰ ਭੁੱਲ ਜਾਂਦੇ ਆ, ਤੇ ਇਸ ਵਾਰ ਵੀ ਪੂਰੀ ਉਮੀਦ ਹੈ ਕਿ ਜਿਉਂ-ਜਿਉਂ ਚੋਣਾਂ ਦੇ ਦਿਨ ਨੇੜੇ ਆਉਣਗੇ, ਕਾਂਗਰਸੀ ਏਕੇ ਵਾਲਾ ਪਾਠ ਪੜ੍ਹ ਕੇ ਫਿਰ ਭੁੱਲ ਜਾਣਗੇ। ਚਲੋ, ਪਰ ਬੈਠਕ ਦੇ ਵਿੱਚ ਜਿਹੜੀ ਲੀਡਰਸ਼ਿਪ ਸੱਦੀ ਗਈ ਸੀ ਉਹ ਕਰੀਮ ਲੀਡਰਸ਼ਿਪ ਸੀ ਕਾਂਗਰਸ ਦੀ। ਮਤਲਬ ਪੰਜਾਬ ਚੋਂ ਜਿਹੜੇ ਉਹ ਸਿਰ ਕੱਢ ਲੀਡਰ ਮੰਨਦੇ ਨੇ ਜਿਨ੍ਹਾਂ ਨੂੰ, ਜਾਂ ਜਿਨ੍ਹਾਂ ਨੂੰ ਲੱਗਦਾ ਕਿ ਇਹਨਾਂ ਚਿਹਰਿਆਂ ਨੂੰ ਮੂਹਰੇ ਕਰਕੇ ਰੱਖਣਾ ਪਊਗਾ, ਉਹ ਚਿਹਰੇ ਸੀ। ਇੱਕ ਪੰਜਾਬ 'ਚ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ ਅਮਰਿੰਦਰ ਸਿੰਘ rajawarring, ਇੱਕ ਪੰਜਾਬ ਦੀ ਵਿਧਾਨ ਸਭਾ 'ਚ ਕਾਂਗਰਸ ਪਾਰਟੀ ਦੀ ਅਗਵਾਈ ਕਰਦਾ ਵਿਰੋਧੀ ਧਿਰ ਦਾ ਲੀਡਰ ਪ੍ਰਤਾਪ ਸਿੰਘ ਬਾਜਵਾ, ਇੱਕ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਰਿਹਾ ਚਰਨਜੀਤ ਸਿੰਘ ਚੰਨੀ, ਇੱਕ member parliament doctor Amar Singh, member parliament ਦੀ ਨੁਮਾਇੰਦਗੀ ਸਮਝ ਲਓ, ਸੂਝਵਾਨ ਸਿਆਣਾ ਸ਼ਖਸੀਅਤ ਸਮਝ ਲਓ ਉਸ ਨਾਤੇ। ਫਿਰ ਇਸੇ ਦੇ ਵਿੱਚ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਤੇ ਨਾਲ ਹੀ ਬਜਿੰਦਰ ਸਿੰਗਲਾ ਤੇ ਰਾਣਾ ਕੇਪੀ ਸਿੰਘ, ਹਾਂ ਕੇਸੀ ਵੇਣੂਗੋਪਾਲ, ਫਿਰ ਪੰਜਾਬ ਮਾਮਲੇ ਦੇ ਇੰਚਾਰਜ ਭੂਪੇਸ਼ ਬਘੇਲ, ਹੈ ਪੰਜਾਬ ਦੇ ਮਾਮਲਿਆਂ ਦੇ ਲਈ ਹਮੇਸ਼ਾ ਬੈਠਕਾਂ ਦੇ ਵਿੱਚ ਬੈਠ ਕੇ ਫੈਸਲਾ ਲੈਣ ਲਈ ਜਾਣੀ ਜਾਂਦੀ ਅੰਬਿਕਾ ਸੋਨੀ ਹੈ, ਤੇ ਪਾਰਟੀ ਦੇ ਪ੍ਰਧਾਨ ਖੜਗੇ ਹੋਰੀ ਤੇ rahulgandhi. ਖੜਗੇ ਹੋਰਾਂ ਦੇ ਘਰੇ ਬੈਠਕ ਸੀ, ਹਾਈ ਕਮਾਂਡ rahulgandhi ਉਹ ਸੀ, ਸੋ ਲੈ ਦੇ ਕੇ ਬੈਠਕ ਤਾਂ rahulgandhi ਨੇ ਲੈਣੀ ਸੀ। ਪਰ ਮਸਲਾ ਸੀਗਾ ਚਰਨਜੀਤ ਚੰਨੀ ਤੇ ਅਮਰਿੰਦਰ ਸਿੰਘ rajawarring ਦਾ, ਜਾਂ ਮਸਲਾ ਸੀਗਾ ਕਾਂਗਰਸ ਦੇ ਧੜੇਬਾਜ਼ੀ ਦਾ, ਜਾਂ ਮਸਲਾ ਸੀਗਾ ਕਿ ਵੀ ਪੰਜਾਬ 'ਚ ਕਾਂਗਰਸ ਦਾ ਚਿਹਰਾ ਕੌਣ ਹੋਵੇ ਵੀਹ ਸੌ ਸਤਾਈ ਲਈ। ਬੇਸ਼ੱਕ ਆ ਤਾਜ਼ਾ ਘਟਨਾਕ੍ਰਮ ਬੋਲਾਂ ਦੇ ਆਧਾਰ ਦੇ ਉੱਤੇ ਮੀਟਿੰਗ ਨੂੰ ਕਿਹਾ ਗਿਆ ਜੀ, ਬੁਲਾਇਆ ਗਿਆ, ਪਹਿਲਾਂ ਇੱਕ ਦਿਨ ਬੁਲਾਈ ਗਈ rahulgandhi ਦੇ ਰੁਝੇਵਿਆਂ ਨੂੰ ਦੇਖਦਿਆਂ ਹੋਇਆਂ ਕੁੱਲ ਮਿਲਾ ਕੇ ਉਹ ਮੁੱਦਾ ਆਇਆ।
ਉਸ ਮੁੱਦੇ ਤੇ rajawarring ਤੋਂ ਲੈ ਕੇ ਚਰਨਜੀਤ ਚੰਨੀ ਨੂੰ ਨਸੀਹਤ ਦਿੱਤੀ ਗਈ। ਕਿਹਾ ਗਿਆ ਕਿ ਨਹੀਂ, ਆਪਾਂ ਅਜਿਹੀ ਭਾਸ਼ਾ ਨਹੀਂ ਬੋਲਣੀ, ਕੋਈ ਅਜਿਹੀ ਟਿੱਪਣੀ ਨਹੀਂ ਕਰਨੀ ਜਿਹਦੇ ਨਾਲ ਭਾਈਚਾਰਕ ਵਿਗਾੜ ਪੈਂਦਾ ਦਿਖੇ ਜੀ, ਟਕਰਾਅ ਵੱਧਦਾ ਦਿਖੇ ਜੀ, ਹੈ ਨਾ। ਤੇ ਇਹ ਵੀ ਹਵਾਲਾ ਆਇਆ ਕਿ ਦੇਖੋ ਇਹ ਬਿਆਨ ਇੰਝ ਲੱਗਿਆ ਜਿਵੇਂ ਹਾਈ ਕਮਾਂਡ ਦੇ ਖਿਲਾਫ ਹੈ ਜੀ। ਮਤਲਬ ਪਰ ਜਿਹੜਾ ਇੱਕ ਸੁਰ congress ਨਜ਼ਰ ਨਹੀਂ ਆਉਂਦੀ, ਆਪਸ ਦੇ ਵਿੱਚ ਇੱਕ ਦੂਜੇ ਦੀ ਖਿੱਚੋਤਾਣ ਕਰਦੀ ਨਜ਼ਰ ਆਉਂਦੀ ਆ, ਉਸ ਨੂੰ ਕਹਿੰਦੇ ਸਾਂਝੀ ਮੀਟਿੰਗ 'ਚ ਸਾਂਝਾ ਪਾਠ ਨਹੀਂ ਪੜ੍ਹਾਇਆ ਜਾ ਸਕਿਆ। ਹੁਣ ਤੁਸੀਂ ਕਹੋ ਜੀ ਆਹ ਕੀ ਹੈ? ਮਤਲਬ ਮੀਟਿੰਗ ਤਾਂ ਕਹਿੰਦੇ ਡੇਢ ਘੰਟਾ ਚੱਲੀ ਜੀ, ਪਰ ਡੇਢ ਘੰਟਾ ਬਾਅਦ ਵੀ ਇਕੱਲੇ ਇਕੱਲੇ ਨੂੰ ਅੱਡ ਅੱਡ ਬੁਲਾ ਕੇ ਫਿਰ ਪੁੱਛਿਆ ਗਿਆ। ਮਤਲਬ ਜੇ congress ਦੇ ਵਿੱਚ ਤੁਸੀਂ ਕਹਿੰਦੇ ਹੋ ਜੀ ਪੰਜਾਬ 'ਚ ਵਿਰੋਧੀ ਧਿਰ ਦੀ ਲੀਡਰ ਮਤਲਬ ਪਾਰਟੀ ਆ, ਹੈਂ, ਤੇ ਵੀਹ ਸੌ ਸਤਾਈ 'ਚ ਸੱਤਾ 'ਚ ਆਉਣ ਦਾ ਦਮ ਰੱਖਦੀ ਆ, ਇੰਨੇ ਵਰਕਰ ਨੇ, ਇੰਨੇ ਸਮਰਥਕ ਨੇ, ਇੰਨੇ ਲੀਡਰ ਨੇ, ਉਸ ਪਾਰਟੀ ਦੇ ਚੋਣਵੇਂ ਬਾਰਾਂ ਦਸ ਬਾਰਾਂ ਲੀਡਰ ਬੈਠਕ 'ਚ ਇਕੱਠੇ ਬੈਠ ਕੇ ਆਪਣੇ ਮਨ ਦਾ ਬਵਾਲ, ਆਪਣੇ ਮਨ ਦਾ ਰੋਸਾ, ਆਪਣੇ ਮਨ ਦੀ ਵਿਚਾਰਧਾਰਾ, ਆਪਣਾ ਪੱਖ, ਆਪਣੀ ਦਲੀਲ ਸਪਸ਼ਟ ਰੂਪ 'ਚ ਸਭ ਬਾਰਾਂ ਤੇਰਾਂ ਬੰਦਿਆਂ ਦੇ ਸਾਹਮਣੇ ਨਹੀਂ ਰੱਖ ਸਕਦੇ, ਫਿਰ ਉਹਨਾਂ 'ਚ ਇਕਸੁਰਤਾ ਦੀ ਉਮੀਦ ਕਿਵੇਂ ਕਰੋਗੇ ਤੁਸੀਂ? ਫਿਰ ਮੈਂ ਪਹਿਲਾਂ ਹੀ ਕਿਹਾ ਜੀ ਕਿ ਪਾਠ ਘੋਲਣਗੇ ਤਾਂ ਇੱਕ ਹੀ ਆ। ਬੈਠਕ ਮੁਕੰਮਲ ਹੋਣ ਤੋਂ ਬਾਅਦ ਹਾਈ ਕਮਾਂਡ ਨੇ ਜਾਂ rahulgandhi ਖੜਗੇ ਨੇ ਕਹਿੰਦੇ ਕੱਲੇ ਕੱਲੇ ਨੂੰ ਅੱਡੋ ਅੱਡ ਸੁਣਿਆ। ਮਤਲਬ ਇਹਦਾ ਮਤਲਬ ਕੁਝ ਗੱਲਾਂ ਅਜਿਹੀਆਂ ਸੀ ਜਿਹੜੀਆਂ ਉਹ ਮੀਟਿੰਗ 'ਚ ਨਹੀਂ ਕਹਿ ਪਾਏ। ਹੁਣ ਉਹ congress ਦੀ ਤਰੱਕੀ ਲਈ ਨੁਕਤਾ ਦੱਸ ਕੇ ਆਏ ਇਕੱਲੇ ਕੰਨ ਦੇ ਵਿੱਚ, ਜਾਂ ਦੂਜਿਆਂ ਦੀ ਮਤਲਬ ਨਿੰਦਾ ਕਰਕੇ ਆਏ, ਆਪਣੀ ਚੜ੍ਹਾਈ ਕਰਾ ਕੇ ਆਏ, ਆਪਣਾ ਗੁਣਗਾਨ ਕਰਕੇ ਆਏ, ਦੂਜਿਆਂ ਨੂੰ ਭੰਡ ਕੇ ਆਏ। ਇਹ ਤਾਂ ਹੁਣ rahulgandhi ਖੜਗੇ ਤੇ ਜਿਹੜਾ ਇਕੱਲਾ ਇਕੱਲਾ ਮਿਲ ਕੇ ਆਇਆ ਉਹ ਜਾਣੇ। ਪਰ ਇਸ ਇਕੱਲੇ ਇਕੱਲੇ ਦੀ ਮੁਲਾਕਾਤ ਨੇ ਦੱਸਤਾ ਕਿ ਇਹ ਕਹਿਣ ਦੇ ਬਾਵਜੂਦ ਵੀ ਇਕੱਠੇ ਨਹੀਂ ਦਿਖਣੇ। ਹਾਂ, ਚਿਹਰਿਆਂ ਦੇ ਹਾਵ ਭਾਵ, ਚਿਹਰਿਆਂ ਦੇ ਰੰਗ ਢੰਗ, ਚਿਹਰਿਆਂ ਦੀ ਬਣਤਰ, ਅੱਖਾਂ ਦੀ ਬੋਲੀ, ਹੈਂ, ਬੁੱਲਾਂ ਦੀ ਬੋਲੀ, ਹਰੇਕ ਚੀਜ਼ ਦੀ ਆਪਣੀ ਭਾਸ਼ਾ ਹੁੰਦੀ। ਉਹ ਭਾਸ਼ਾ ਸ਼ਰੇਆਮ ਖੁੱਲ੍ਹੇਆਮ ਤਸਵੀਰਾਂ 'ਚ ਪ੍ਰੈਸ ਕਾਨਫਰੰਸਾਂ ਦਿਖ ਰਹੀ ਸੀ। ਹਾਂ, ਇਹ ਤੂਫਾਨ ਆਉਣ ਤੋਂ ਪਹਿਲਾਂ ਦੀ ਚੁੱਪੀ ਹੈ। congress ਦੇ ਵਿੱਚ ਤੂਫਾਨ ਮੁੱਕਿਆ ਨਹੀਂ, ਇਹਨਾਂ ਦਾ ਧੜੇਬਾਜ਼ੀ ਮੁੱਕੀ ਨਹੀਂ, ਗਰੁੱਪਿਜ਼ਮ ਮੁੱਕਿਆ ਨਹੀਂ। ਹਾਂ, ਜੋ ਮੁਕਾ ਕੇ ਆਏ ਨੇ ਉਹ ਇਹ ਕਿ ਭਾਈ ਆਪਾਂ ਹੁਣ ਲੜਾਂਗੇ ਬਿਨਾਂ ਚਿਹਰੇ ਤੋਂ ਹੀ। ਦੇਖੋ, ਚਰਨਜੀਤ ਚੰਨੀ ਉਮੀਦ ਕਰਦੇ ਨੇ ਕਿ ਮੈਂ ਪਹਿਲਾਂ ਮੁੱਖ ਮੰਤਰੀ ਰਹਿ ਚੁੱਕਿਆ, ਲੋਕ ਮੈਨੂੰ ਪਸੰਦ ਕਰਦੇ ਨੇ, ਲੋਕਾਂ ਦੇ ਵਿੱਚ ਮੈਂ ਹਰ ਵਰਗ ਦੀ ਗੱਲ ਕਰਦਾ ਜਿਹੜੇ congress ਸਮਰਥਕ ਲੋਕ ਨੇ। ਤੇ ਉਸ ਤੋਂ ਬਾਅਦ ਫਿਰ rajawarring ਨੂੰ ਲੱਗਦਾ ਸੀ ਕਿ ਪ੍ਰਧਾਨ ਹੈ, ਮੇਰੇ ਕੰਨੀ ਵੀ ਹਾਈ ਕਮਾਂਡ ਦੇਖ ਲਵੇ। rajawarring ਦਾ ਦਾਅ ਤਾਂ ਲੱਗਦਾ ਨਹੀਂ ਦਿਖਦਾ, ਪਰ ਪ੍ਰਧਾਨਗੀ ਬਚ ਗਈ ਹੈ, ਪ੍ਰਧਾਨਗੀ ਨੂੰ ਕੋਈ ਖਤਰਾ ਨਹੀਂ। ਮੁੱਖ ਮੰਤਰੀ ਦੇ ਉਮੀਦਵਾਰ ਵਜੋਂ ਪੇਸ਼ ਹੋਣਾ ਔਖਾ ਹੋ ਗਿਆ rajawarring ਲਈ। ਫਿਰ ਸੁਖਜਿੰਦਰ ਰੰਧਾਵਾ ਹੈਗੇ, ਡਾਕਟਰ ਅਮਰ ਸਿੰਘ ਦਾ ਨਾਮ ਵੀ ਚੱਲਿਆ ਸੀ। ਤੇ ਜੇ suniljakhar ਵਾਲੀ ਗਲਤੀ ਸੁਧਾਰਨ ਬਾਰੇ ਸੋਚਣ ਲੱਗੇ congress ਹਾਈ ਕਮਾਂਡ, ਤਾਂ ਕਹਿੰਦੇ ਵਿਜੇਂਦਰ ਸਿੰਗਲਾ ਤੇ ਰਾਣਾ ਕੇਪੀ ਸਿੰਘ ਸਭ ਤੋਂ ਮੂਹਰੇ ਖੜੇ ਨਜ਼ਰ ਆਏ, ਮੂਹਰੇ ਬੈਠੇ ਨਜ਼ਰ ਆਏ। ਪਰ ਇੱਕ ਨਾਮ ਹੋਰ ਹੈ, ਵੈਸੇ ਤਾਂ ਨਵਜੋਤ ਸਿੰਘ ਸਿੱਧੂ, ਸੁਖਪਾਲ ਖਹਿਰਾ, ਪ੍ਰਗਟ ਸਿੰਘ ਬਹੁਤ ਨਾਮ ਨੇ ਜਿਹੜੇ ਇਸ ਦੌੜ 'ਚ ਨੇ, ਪਰ ਇੱਕ ਨਾਮ ਉਹ ਹੈ ਜਿਹੜਾ ਨਾ ਤਾਂ ਆਪਣੇ ਨਾਮ ਨੂੰ ਪੇਸ਼ ਕਰ ਰਿਹਾ, ਨਾ ਆਪਣੀ ਗੱਲ ਬੜਬੋਲਿਆਂ ਵਾਂਗ ਰੱਖ ਰਿਹਾ, ਪਰ ਉਹ ਵਿਚਰ ਰਿਹਾ congress ਦੇ ਲੀਡਰ ਵਾਂਗ, ਉਹ ਵਿਚਰ ਰਿਹਾ ਰੈਲੀਆਂ, ਧਰਨਿਆਂ, ਮੁਜ਼ਾਹਰਿਆਂ, ਪ੍ਰੋਗਰਾਮਾਂ ਦੇ ਵਿੱਚ ਪਾਰਟੀ ਪਲੇਟਫਾਰਮ ਤੇ ਵੀ ਆਉਣ ਵਾਲੇ ਮੁੱਖ ਮੰਤਰੀ ਵਾਂਗ। ਤੇ ਮੀਟਿੰਗ 'ਚ ਵੀ ਉਹ ਇੰਝ ਹੀ ਗਿਆ ਸੀ ਕਿ ਜਿਵੇਂ ਇਹਨਾਂ ਸਾਰਿਆਂ ਦਾ ਲੀਡਰ ਹੋਵੇ। ਬਿਲਕੁਲ ਤੁਸੀਂ ਦਰੁਸਤ ਪੜ੍ਹ ਰਹੇ ਹੋ ਜਨਾਬ, ਮੈਂ ਗੱਲ ਪ੍ਰਤਾਪ ਸਿੰਘ ਬਾਜਵੇ ਦੀ ਕਰ ਰਿਹਾ। ਪ੍ਰਤਾਪ ਸਿੰਘ ਬਾਜਵੇ ਦੀ ਸ਼ੈਲੀ, ਪ੍ਰਤਾਪ ਸਿੰਘ ਬਾਜਵੇ ਦਾ ਅੰਦਾਜ਼ ਅੱਜ ਕੱਲ੍ਹ ਨਰੇਗਾ ਵਾਲੀਆਂ ਮੀਟਿੰਗਾਂ ਹੋਣ, ਧਰਨੇ ਹੋਣ, ਹੋਰ ਕੋਈ ਸਮਾਗਮ ਹੋਵੇ, ਉੱਥੇ ਇੰਜ ਹੁੰਦਾ ਕਿ ਸਰਕਾਰ ਆ ਗਈ ਤਾਂ ਮੈਂ ਇਹਨੂੰ ਅੰਦਰ ਕਰ ਦੂੰ, ਮੈਂ ਉਹਨੂੰ ਬਾਹਰ ਕਰ ਦੂੰ, ਇਹਨੂੰ ਇਹ ਦੇ ਦੂੰ, ਉਹਨੂੰ ਆਹ ਦੇ ਦੂੰ। ਉਹ ਇੰਜ ਪੇਸ਼ ਕਰਦੇ ਕਿ ਮੈਂ ਹੀ ਮੁੱਖ ਮੰਤਰੀ ਹੋਊਂਗਾ। ਮੀਟਿੰਗ 'ਚ ਵੀ ਕੱਲ੍ਹ ਫਾਈਲ ਲੈ ਕੇ ਗਏ ਸੀ ਉਹ। ਸੋ ਇਸ ਲਈ ਉਹ ਆਪਣੇ ਆਪ ਨੂੰ ਜਿੱਥੇ ਲੀਡਰ ਵਜੋਂ ਪੇਸ਼ ਕਰ ਰਹੇ ਨੇ ਸਾਰਿਆਂ ਦਾ, ਉੱਥੇ ਉਹ ਹਾਈ ਕਮਾਂਡ ਦੇ ਹਰ ਬੋਲ ਤੇ ਫੁੱਲ ਚੜਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਉਹ ਕਿਸੇ ਵਾਦ ਵਿਵਾਦ 'ਚ ਬੋਲਣ ਤੋਂ ਵੀ ਕਤਰਾਉਣ ਲੱਗੇ ਨੇ, ਹੈ ਨਾ, ਉਹ ਕੋਈ ਟਿੱਪਾ ਟਿੱਪਣੀ ਕਰਨ ਤੋਂ ਵੀ ਬਚਣ ਲੱਗੇ ਨੇ। ਕੱਲ੍ਹ ਮੀਡੀਆ ਜਦੋਂ ਮਾਈਕ ਕੀਤਾ, ਹੁਣੇ ਤਾਂ ਕਿਹਾ ਜੀ ਸਾਡੀ ਹਾਈ ਕਮਾਂਡ ਨੇ ਅਸੀਂ ਨਹੀਂ ਬੋਲਣਾ। ਹਜੇ rajawarring ਕਹਿ ਗਿਆ ਕਿ ਕੋਈ ਗੱਲ ਨਹੀਂ, ਦੋ ਕੁ ਦਿਨ ਰੁਕ ਜਾਓ। ਸੋ ਬਿਲਕੁਲ ਇਹ ਦੋ ਕੁ ਦਿਨ ਰੁਕਣ ਵਾਲੀ ਉਹ ਕਵਾਇਦ ਆ। congress ਦੇ ਵਿੱਚ ਨਵੀਂ ਨਵੀਂ ਏਕੇ ਵਾਲੀ ਹਵਾ ਭਰ ਕੇ ਇਸ ਗੁਬਾਰੇ ਨੂੰ ਪੰਜਾਬ ਨੂੰ ਉਡਾਇਆ ਹਾਈ ਕਮਾਂਡ ਨੇ, ਪਰ ਇਹ ਗੁਬਾਰਾ ਐ ਰਬੜ ਦੇ ਨਾਲ ਜਾਂ ਧਾਗੇ ਨਾਲ ਇਹ ਹਵਾ ਬਚਣ ਵਾਲੀ ਨਹੀਂ, ਕਿਉਂਕਿ ਇਸ ਨੇ ਕਿਸੇ ਨਕੀਲੀ ਗੱਲ ਚੀਜ਼ ਨਾਲ ਖਹਿਣਾ ਹੀ ਖਹਿਣਾ, ਕੋਈ ਟਿੱਪਾ ਟਿੱਪਣੀ ਆਉਣੀ ਆਉਣੀ ਹੈ ਤੇ ਗੁਬਾਰਾ ਫਟਣਾ ਹੀ ਫਟਣਾ। ਉਹ ਇਸ ਲਈ congress ਦੇ ਅੰਦਰ ਦੀ ਇਹ ਚੁੱਪੀ ਆਉਣ ਵਾਲੇ ਤੂਫਾਨ ਦਾ ਸੰਕੇਤ ਹੈ। ਉਹ ਤੂਫਾਨ ਮੁੱਦਿਆਂ ਨੂੰ ਲੈ ਕੇ ਆਉਂਦਾ, ਪੰਜਾਬ ਨੂੰ ਲੈ ਕੇ ਆਉਂਦਾ, ਜਿਹਦੀ ਸੰਭਾਵਨਾ ਰਤਾ ਨਹੀਂ। ਆਪਸ 'ਚ ਵਿਗਾੜ ਪੈਣ ਦੀ, ਆਪਸ 'ਚ ਟਕਰਾਅ ਪੈਣ ਦੀ, ਹੋਰ ਪਾਰਟੀਆਂ ਵੱਲੋਂ ਖਿੱਚੋਤਾਣ ਕੁਝ ਲੀਡਰਾਂ ਦੀ ਕਰਨ ਦੀ, ਇਸ ਵੱਲ ਵੀ ਸਭ ਦੀ ਨਜ਼ਰ ਰਹੂਗੀ। ਪਰ ਇਹ ਏਕੇ ਦਾ ਪਾਠ ਕਿੰਨੀ ਦੇਰ ਚੱਲਦਾ ਇਹ ਦੇਖਣ ਵਾਲੀ ਗੱਲ ਹੋਊਗੀ। ਪਰ ਇੰਨਾ ਤੈਅ ਹੋ ਗਿਆ ਕਿ ਪੰਜਾਬ 'ਚ congress ਲੜੇਗੀ ਬਿਨਾਂ ਮੁੱਖ ਮੰਤਰੀ ਦੇ ਚਿਹਰੇ ਤੋਂ। ਕਿਲ੍ਹਾ ਰਾਏਪੁਰ, ਕਿਲ੍ਹਾ ਰਾਏਪੁਰ ਦੀ ਅੱਜ ਜੇ ਭਾਰਤ 'ਚ, ਵਿਸ਼ਵ ਭਰ 'ਚ ਜੇ ਪਹਿਚਾਣ ਹੈ ਤਾਂ ਮਿੰਨੀ ਓਲੰਪਿਕ ਵਾਲੀਆਂ ਖੇਡਾਂ ਦੇ ਨਾਮ ਤੇ ਹੀ ਹੈ ਕਿਲ੍ਹਾ ਰਾਏਪੁਰ। ਕਿਲ੍ਹਾ ਰਾਏਪੁਰ ਦੀਆਂ ਖੇਡਾਂ ਪੰਜਾਬੀ ਸੱਭਿਆਚਾਰ ਦੀਆਂ, ਪੰਜਾਬੀ ਵਿਰਸੇ ਦੀਆਂ ਖੇਡਾਂ, ਉਹ ਮਿੰਨੀ ਓਲੰਪਿਕ ਵਜੋਂ ਉੱਭਰੀਆਂ, ਦੁਨੀਆ ਭਰ 'ਚ ਨਾਮਣਾ ਖੱਟਿਆ। ਉਸ ਖੇਡਾਂ ਦਾ ਸ਼ਿੰਗਾਰ ਰਹੀਆਂ ਬਲਦਾਂ ਦੀ ਦੌੜ ਜਾਂ ਗੱਡੀਆਂ ਦੀ ਦੌੜ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਦੌੜ ਜਿਹੜੀ ਬੰਦ ਕਰਾ ਦਿੱਤੀ ਗਈ। ਮਤਲਬ ਐਨ ਮਲੂਕ, ਐਨ ਨੌਜਵਾਨ ਬੱਚੇ ਜਿਨ੍ਹਾਂ ਨੂੰ ਐ ਸਜਾ ਕੇ ਤਿਆਰ ਕਰਕੇ ਲਿਆਇਆ ਜਾਂਦਾ ਸੀ, ਝੁੱਲ ਪਾ ਕੇ ਲਿਆਇਆ ਜਾਂਦਾ ਸੀ, ਥਾਪੀ ਦੇ ਕੇ ਜਦੋਂ ਉਹ ਰੇਹੜੀ ਨਾਲ ਜੋੜ ਕੇ ਭਜਾਇਆ ਜਾਂਦਾ ਸੀ ਤਾਂ ਆਸ਼ਾਸ਼ ਕਰ ਉੱਠਦੇ ਸੀ ਲੋਕ। ਉਹ ਦੌੜ ਜਦੋਂ ਬੰਦ ਹੋਈ ਉਹਦੇ ਵਿੱਚ ਕਈ ਸਵਾਲ ਆਏ ਜੀ ਕਿ ਜੀ ਪਸ਼ੂਆਂ ਨਾਲ ਕਰੂਰਤਾ ਹੁੰਦੀ ਹੈ ਜੀ, ਇਹਨਾਂ ਨੂੰ ਟੀਕੇ ਲਾਏ ਜਾਂਦੇ ਆ ਜੀ, ਇਹਨਾਂ ਨਾਲ ਨਸ਼ਾ ਪੱਤਾ ਦਿੱਤਾ ਜਾਂਦਾ ਜੀ, ਇਹਨਾਂ ਨੂੰ ਇਹਨਾਂ ਦੇ ਹੁੱਜਾਂ ਮਾਰੀਆਂ ਜਾਂਦੀਆਂ ਜੀ ਤਿੱਖੀਆਂ, ਇਹ ਸਾਰਾ ਕੁਛ। ਸੋ ਇਸ ਲਈ ਉਹ ਬੰਦ ਹੋਈ ਤੇ ਮੇਨਕਾ ਗਾਂਧੀ ਨੇ ਹੋਰ ਪਸ਼ੂਆਂ ਦੇ ਹਵਾਲੇ ਲੜਾਈ ਲੜੀ, ਉਹਦੇ ਵਿੱਚੋਂ ਇਹ ਵੀ ਆ ਗਿਆ। ਪਰ ਲੰਮੀ ਜਦੋਜਹਿਦ ਤੋਂ ਬਾਅਦ ਆਖਰ ਕਿਲ੍ਹਾ ਰਾਏਪੁਰ ਦੇ ਵਿੱਚ ਬੈਲ ਗੱਡੀਆਂ ਦੀ ਜਾਂ ਬਲਦਾਂ ਦੀ ਜਾਂ ਇਹ ਰੇਹੜੀਆਂ ਵਾਲੀ ਮਤਲਬ ਦੌੜ ਮੁੜ ਕੇ ਸ਼ੁਰੂ ਹੋਣ ਜਾ ਰਹੀ ਹੈ। ਬਿਲਕੁਲ ਜੀ, ਇਹ ਗੱਡੀਆਂ ਦੀ ਦੌੜ, ਬੈਲ ਗੱਡੀਆਂ ਵਾਲੀ, ਬਲਦਾਂ ਦੀ ਦੌੜ ਤੁਹਾਨੂੰ ਕਿਲ੍ਹਾ ਰਾਏਪੁਰ ਦੀਆਂ ਖੇਡਾਂ 'ਚ ਮੁੜ ਕੇ ਸ਼ਿੰਗਾਰ ਬਣ ਕੇ ਨਜ਼ਰ ਆਏਗੀ। ਪੰਜਾਬ ਦੇ ਲੁਧਿਆਣਾ ਦੇ ਕਿਲ੍ਹਾ ਰਾਏਪੁਰ ਦੇ ਵਿੱਚ ਮਿੰਨੀ ਓਲੰਪਿਕ ਜਾਂ ਪੇਂਡੂ ਓਲੰਪਿਕ ਵਜੋਂ ਜਾਣੀ ਜਾਂਦੀਆਂ ਖੇਡਾਂ ਦੇ ਦਰਮਿਆਨ ਹਾਂਜੀ ਬਲਦਾਂ ਦੀ ਦੌੜ ਦੀ ਵਾਪਸੀ ਹੋਣ ਜਾ ਰਹੀ ਹੈ। ਕਹਿੰਦੇ ਕਿਲ੍ਹਾ ਰਾਏਪੁਰ 'ਚ ਜੋ ਖੇਡਾਂ ਸ਼ੁਰੂ ਹੋਣਗੀਆਂ ਉਹਦੇ ਵਿੱਚ ਇਸ ਵਾਰ ਬਲਦਾਂ ਦੀ ਦੌੜ ਵੀ ਸ਼ਾਮਲ ਹੋਵੇਗੀ। ਡੀ ਸੀ ਹਿਮਾਂਸ਼ੂ ਜੈਨ ਨੇ ਇਸ ਸੰਬੰਧੀ ਕਾਨੂੰਨੀ ਕਾਇਦੇ ਮੁਤਾਬਕ ਇਸ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਉਹਨੇ ਕਿਹਾ ਕਿ ਇਸ ਨੂੰ ਪ੍ਰਕਿਰਿਆ ਤਹਿਤ ਮਨਜ਼ੂਰੀ ਮਿਲ ਗਈ ਹੈ, ਇਸ ਲਈ ਇਹ ਚੋਣ ਇਹ ਦੌੜਾਂ ਹੋਣਗੀਆਂ। ਜ਼ਿਲ੍ਹਾ ਪ੍ਰਸ਼ਾਸਨ, ਪ੍ਰਬੰਧਕ, ਪੇਂਡੂ ਲੋਕ ਇਸ ਨੂੰ ਲੈ ਕੇ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਤੀਹ ਜਨਵਰੀ ਤੋਂ ਇੱਕ ਫਰਵਰੀ ਤੱਕ ਇਹ ਖੇਡਾਂ ਕਰਾਈਆਂ ਜਾਣੀਆਂ ਨੇ। ਡੀ ਸੀ ਹਿਮਾਂਸ਼ੂ ਜੈਨ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਗੱਲ ਦੀ ਜਾਣੀ ਜਾਣਕਾਰੀ ਦਿੱਤੀ ਆ ਕਿ ਕਾਨੂੰਨ ਮੁਤਾਬਕ ਬੈਲ ਗੱਡੀਆਂ ਦੀਆਂ, ਬਲਦਾਂ ਦੀਆਂ ਦੌੜਾਂ ਹੋਣਗੀਆਂ। ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਵੀਹ ਸੌ ਚੌਦਾਂ 'ਚ ਕਿਲ੍ਹਾ ਰਾਏਪੁਰ ਦੇ ਵਿੱਚ ਬਲਦਾਂ ਦੀ ਦੌੜ ਤੇ ਰੋਕ ਲੱਗੀ ਸੀ। ਸੋ ਦੋ ਹਜ਼ਾਰ ਚੌਦਾਂ ਤੋਂ ਲੱਗੀ ਰੋਕ ਹੁਣ ਜਾ ਕੇ ਵੀਹ ਸੌ ਛੱਬੀ ਛੱਟ ਰਹੀ ਹੈ। ਪੰਜਾਬ ਸਰਕਾਰ ਨੇ ਗਿਆਰਾਂ ਜੁਲਾਈ ਨੂੰ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕਰਕੇ ਬਲਦਾਂ ਦੀ ਦੌੜ ਨੂੰ ਫਿਰ ਤੋਂ ਕਰਾਉਣ ਦਾ ਰਸਤਾ ਸਾਫ਼ ਕਰ ਦਿੱਤਾ ਸੀ। ਸਰਕਾਰ ਨੇ ਇਸ ਫੈਸਲੇ ਨੂੰ ਇਸ ਬਲਦਾਂ ਦੀ ਦੌੜ ਸ਼ੁਰੂ ਹੋਣ ਦਾ ਰਸਤਾ ਸਾਫ਼ ਹੋਇਆ। ਪਿਛਲੇ ਕੁਝ ਵਰ੍ਹਿਆਂ ਤੋਂ ਪੰਜਾਬ ਸਰਕਾਰ ਇਹਨਾਂ ਖੇਲਾਂ ਦੇ ਆਯੋਜਨ ਲਈ ਸਾਰੇ ਪ੍ਰਬੰਧਾਂ ਦੀ ਦੇਖ ਰੇਖ ਕਰ ਰਹੀ ਸੀ। ਬੈਲ ਗੱਡੀਆਂ ਦੀ, ਬਲਦਾਂ ਦੀ ਦੌੜ ਸ਼ੁਰੂ ਹੋਣ ਨਾਲ ਕਿਲ੍ਹਾ ਰਾਏਪੁਰ ਦੇ ਖੇਡਾਂ ਦਾ ਇੱਕ ਵਾਰ ਫੇਰ ਮੁੜ ਕੇ ਉਹ ਖਿੱਚ ਬਣੇਗੀ। ਹੁਣ ਕਿਲ੍ਹਾ ਰਾਏਪੁਰ ਦੇ ਵਿੱਚ ਬਲਦਾਂ ਦੀ ਦੌੜ ਦੇ ਉੱਤੇ ਰੋਕ ਲੱਗਣ ਰੋਕ ਹਟ ਗਈ ਆ ਤੇ ਇਹਦੇ ਨਾਲ ਖੇਲਾਂ ਦੀ ਰੌਣਕ ਪਰਤੇਗੀ ਤੇ ਦੇਸ਼ਾਂ ਵਿਦੇਸ਼ਾਂ ਦੇ ਲੋਕ ਫਿਰ ਇਸ ਵੱਲ ਖਿੱਚੇ ਚਲੇ ਆਉਣਗੇ। ਕੁਝ ਸ਼ਰਤਾਂ ਹੋਣਗੀਆਂ ਦੁਬਾਰਾ ਇਸ ਦੌੜ ਦੀਆਂ। ਦੌੜ ਤੋਂ ਪਹਿਲਾਂ ਸਾਰੇ ਬਲਦਾਂ ਨੂੰ ਜਿਹੜੇ ਪਸ਼ੂਆਂ ਦੇ ਡਾਕਟਰ ਨੇ ਉਹਨਾਂ ਦੀ ਬਕਾਇਦਾ ਟੀਮ ਉੱਥੇ ਹਾਜ਼ਰ ਰਹੇਗੀ ਜਿਹੜੀ ਚੈੱਕ ਕਰੇਗੀ। ਦੌੜ ਦੇ ਦੌਰਾਨ ਵੀ ਉਹ ਟੀਮ ਮੌਜੂਦ ਰਹੇਗੀ। ਕਿਸੇ ਤਰ੍ਹਾਂ ਦੀ ਵੀ ਕੁੱਟਮਾਰ ਬਲਦਾਂ ਨਾਲ, ਕੋਈ ਨੁਕੀਲੀ ਚੀਜ਼, ਕੋਈ ਕਰੂਰਤਾ ਹੈ ਨਾ, ਕੋਈ ਉਹਨਾਂ ਨਾਲ ਦੁਰਵਿਵਹਾਰ ਜਾਂ ਕੋਈ ਨਸ਼ੀਲਾ ਪਦਾਰਥ ਜਿਹਾ ਕੁਝ ਨਹੀਂ ਦਿੱਤਾ ਜਾਊਗਾ। ਬਹੁਤ ਜ਼ਿਆਦਾ ਗਰਮੀ ਹੋਵੇ ਜਾਂ ਮੌਸਮ ਖਰਾਬ ਹੋਵੇ ਉਸ ਸਥਿਤੀ 'ਚ ਦੌੜ ਨਹੀਂ ਹੋਊਗੀ। ਹੈਂ ਸਾਰੇ ਹਿੱਸਾ ਲੈਣ ਵਾਲੇ ਉਹਦਾ ਪੂਰਾ ਰਜਿਸਟ੍ਰੇਸ਼ਨ ਹੋਏਗਾ, ਗੱਡੀਆਂ ਦਾ, ਬਲਦਾਂ ਦਾ, ਉਹਨਾਂ ਦੇ ਪ੍ਰਬੰਧਕਾਂ ਦਾ, ਉਹਨਾਂ ਨੂੰ ਭਜਾਉਣ ਵਾਲਿਆਂ ਦਾ। ਨਿਯਮਾਂ ਦਾ ਉਲੰਘਣ ਕਰਨ ਦੇ ਉੱਤੇ ਸਖਤ ਕਾਰਵਾਈ ਦੀ ਇਹਦੇ ਵਿੱਚ ਪ੍ਰੋਵੀਜ਼ਨ ਰੱਖੀ ਗਈ ਹੈ। ਸੋ ਇਸ ਲਈ ਪੇਂਡੂ ਓਲੰਪਿਕ ਖੇਡਾਂ, ਮਿੰਨੀ ਓਲੰਪਿਕ ਖੇਡਾਂ ਦੇ ਨਾਂ ਤੇ ਮਸ਼ਹੂਰ ਇਸ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਦਾ ਆਗਾਜ਼ ਉੱਨੀ ਸੌ ਤੇਤੀ 'ਚ ਹੁੰਦਾ ਹੈ।
ਮਤਲਬ ਕਿਲ੍ਹਾ ਰਾਏਪੁਰ ਪੇਂਡੂ ਖੇਡਾਂ ਦੀ ਸ਼ੁਰੂਆਤ ਉੱਨੀ ਸੌ ਤੇਤੀ 'ਚ ਹੁੰਦੀ ਹੈ। ਇਸ ਤੋਂ ਬਾਅਦ ਇਹ ਜ਼ਿਲ੍ਹਾ ਪੱਧਰ ਤੇ, ਪੰਜਾਬ ਪੱਧਰ ਤੇ, ਮੁਲਕ ਪੱਧਰ ਤੇ, ਫਿਰ ਭਾਰਤ ਪੱਧਰ ਤੇ ਪ੍ਰਫੁੱਲਤ ਹੁੰਦੀਆਂ ਨੇ। ਰਾਏਪੁਰ ਦੇ ਵਿੱਚ ਹਾਕੀ 'ਚ ਸਿਲਵਰ ਕੱਪ ਜਿੱਤਣ ਨਾਲ ਸ਼ੁਰੂਆਤ ਹੋਈ ਸੀ। ਸਾਲ ਉੱਨੀ ਸੌ ਤੇਤੀ ਦੇ ਵਿੱਚ ਪਹਿਲੀ ਵਾਰ ਰਾਏਪੁਰ 'ਚ ਹਾਕੀ ਟੀਮ ਨੇ ਜਲੰਧਰ 'ਚ ਸਿਲਵਰ ਕੱਪ ਜਿੱਤਿਆ। ਇਸ ਜਿੱਤ ਤੋਂ ਪ੍ਰੇਰਿਤ ਹੋ ਕੇ ਗਰੇਵਾਲ ਹੈ ਮਤਲਬ ਉਹਨਾਂ ਨੇ ਕਹਿੰਦੇ ਪਿੰਡ ਦੇ ਵਿੱਚ ਵਾਲੀਬਾਲ, ਕਬੱਡੀ, ਐਥਲੀਟਸ ਸ਼ੁਰੂ ਕਰਾਈਆਂ ਤੇ ਉਸ ਤੋਂ ਬਾਅਦ ਗਰੇਵਾਲ ਸਪੋਰਟਸ ਐਸੋਸੀਏਸ਼ਨ ਬਣ ਗਈ ਤੇ ਉਸ ਤਰ੍ਹਾਂ ਇਹ ਖੇਡਾਂ ਸ਼ੁਰੂ ਹੋ ਗਈਆਂ। ਉੱਨੀ ਸੌ ਚੁਤਾਲੀ 'ਚ ਪਹਿਲੀ ਵਾਰ ਬਲਦਾਂ ਦੀ ਦੌੜ ਹੋਈ। ਸਾਲ ਉੱਨੀ ਸੌ ਚਾਲੀ 'ਚ ਚਾਰ ਸੌ ਚਾਲੀ ਗਜ ਦਾ ਟਰੈਕ ਬਣਾ ਕੇ ਐਥਲੀਟ ਦੇ ਮੁਕਾਬਲੇ ਸ਼ੁਰੂ ਹੋਏ ਤਾਂ ਸਾਲ ਉੱਨੀ ਸੌ ਚੁਤਾਲੀ 'ਚ ਬਾਬਾ ਬਖਸ਼ੀ ਦੇ ਕੋਸ਼ਿਸ਼ਾਂ ਸਦਕਾ ਬਲਦਾਂ ਦੀ ਦੌੜ ਸ਼ਾਮਲ ਕੀਤੀ ਗਈ। ਸਾਲ ਉੱਨੀ ਸੌ ਪੰਜਾਹ 'ਚ ਬੀਬੀਆਂ ਦੇ ਲਈ ਖੇਲ ਯੋਜਨਾ ਦੇ ਵਿੱਚ ਉਹਨਾਂ ਦੀ ਸ਼ੁਰੂਆਤ ਹੋਈ। ਸਾਲ ਉੱਨੀ ਸੌ ਤਰਵੰਜਾ 'ਚ ਫਿਰ ਮਤਲਬ ਕਿ ਇਹਨੂੰ ਰਸਮੀ ਤੌਰ 'ਤੇ ਸਾਰੀਆਂ ਚੀਜ਼ਾਂ ਇਹ 'ਚ ਸ਼ਾਮਲ ਕਰ ਲਈਆਂ ਗਈਆਂ। ਦੁਨੀਆ ਭਰ ਦੇ ਵਿੱਚ ਪੰਜਾਬ ਦਾ ਵਿਰਸਾ ਦੇਖਣ ਦੇ ਲਈ ਲੋਕ ਇੱਥੇ ਆਉਂਦੇ ਰਹੇ ਨੇ ਤੇ ਦੇਸੀ ਘਿਓ ਕਹਿੰਦੇ ਬਲਦਾਂ ਨੂੰ ਪਿਲਾਇਆ ਜਾਂਦਾ, ਫਰੂਟ, ਡਰਾਈ ਫਰੂਟ ਖਿਲਾਇਆ ਜਾਂਦਾ ਹੈ ਨਾ। ਤੇ ਇਸ ਲਈ ਫਿਰ ਉਹ ਰੋਕ ਲੱਗ ਗਈ ਤੇ ਰੋਕ ਤੋਂ ਬਾਅਦ ਹੁਣ ਜਦੋਂ ਇਹ ਰੋਕ ਹਟ ਰਹੀ ਹੈ ਤਾਂ ਫਿਰ ਉਹਦੇ ਨਾਲ ਲੋਕਾਂ 'ਚ ਉਤਸ਼ਾਹ ਹੈ ਤੇ ਇਸ ਵਾਰ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਇੱਕ ਵਾਰ ਫੇਰ ਆਪਣੇ ਮਿਆਰ ਤੇ ਹੋਣਗੀਆਂ। ਚਲੋ, ਦੂਜੇ ਪਾਸੇ ਇੱਕ ਫਿਕਰਮੰਦੀ ਵਾਲੀ ਖਬਰ। ਵੈਸੇ ਤਾਂ ਅੱਜ ਮੌਸਮ ਦੀ ਖਰਾਬੀ ਦਾ ਵੀ ਕਾਫੀ ਚਰਚਾ ਹੈ ਕਿ ਪੰਜਾਬ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ, ਉੱਧਰ ਜੰਮੂ ਕਸ਼ਮੀਰ ਤੇ ਉੱਪਰ ਹਿਮਾਚਲ ਦੇ ਪਹਾੜਾਂ ਤੋਂ ਲੈ ਕੇ ਪੰਜਾਬ ਖੇਤਰ ਦੇ ਵਿੱਚ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨਾਲ ਲੱਗਦਾ ਹਰਿਆਣਾ, ਰਾਜਸਥਾਨ, ਉਹਨਾਂ ਥਾਵਾਂ ਦੇ ਉੱਤੇ ਮੌਸਮ ਬਹੁਤ ਖਰਾਬ ਹੈ। ਕਈ ਥਾਂ ਗੜੇਮਾਰੀ ਦੀਆਂ ਖਬਰਾਂ ਨੇ, ਕਈ ਥਾਂ ਤੇਜ਼ ਹਵਾਵਾਂ ਚੱਲਣ ਕਰਕੇ ਦਰਖਤ ਨੁਕਸਾਨੇ ਗਏ, ਘਰਾਂ ਦੇ ਛੱਤਾਂ ਡਿੱਗੀਆਂ, ਕਈ ਥਾਵਾਂ ਦੇ ਉੱਤੇ ਸੜਕਾਂ 'ਤੇ ਭੀੜ ਭੜੱਕਾ, ਟ੍ਰੈਫਿਕ ਜਾਮ, ਹਾਦਸੇ, ਉਹਦੇ ਨਾਲ ਆਵਾਜਾਈ, ਹਵਾਈ ਆਵਾਜਾਈ ਤੋਂ ਲੈ ਕੇ ਸੜਕੀ ਆਵਾਜਾਈ, ਰੇਲ ਆਵਾਜਾਈ, ਇਹ ਸਾਰਾ ਕੁਝ ਪ੍ਰਭਾਵਿਤ ਹੈ। ਪਰ ਜਿਹੜੀ ਇੱਕ ਫਿਕਰਮੰਦੀ ਵਾਲੀ ਇਸ ਸਭ ਦੇ ਵਿੱਚ ਖਬਰ ਹੈ, ਉਹ ਖਬਰ ਹੈ ਜੀ ਇੱਕ ਵਾਰ ਫੇਰ ਧਮਕੀ ਭਰੀ ਈਮੇਲ ਦੀ। ਤੇ ਇਸ ਵਾਰ ਫਿਰ ਨਿਸ਼ਾਨੇ ਤੇ ਸਕੂਲ ਆਏ ਨੇ ਔਰ ਇਸ ਵਾਰ ਜਿਹੜੇ ਸਕੂਲ ਆਏ ਨੇ ਉਹ ਆਏ ਨੇ ਗੁਰਦਾਸਪੁਰ ਪਠਾਨਕੋਟ ਖੇਤਰ ਦੇ। ਗੁਰਦਾਸਪੁਰ ਪਠਾਨਕੋਟ ਖੇਤਰ ਦੇ ਸਕੂਲਾਂ ਨੂੰ ਉਡਾਉਣ ਦੀ ਧਮਕੀ ਮਿਲੀ ਹੈ, ਈਮੇਲ ਤੇ ਧਮਕੀ ਮਿਲੀ ਹੈ ਤੇ ਸਕੂਲ ਤੁਰੰਤ ਖਾਲੀ ਕਰਾਏ ਗਏ ਨੇ। ਬਿਲਕੁਲ ਜੀ, ਗੁਰਦਾਸਪੁਰ ਤੇ ਪਠਾਨਕੋਟ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ। ਨਿੱਜੀ ਸਕੂਲਾਂ ਨੂੰ ਈਮੇਲ ਦੇ ਉੱਤੇ ਇਹ ਧਮਕੀ ਭਰੀ ਮਤਲਬ ਲਿਖ ਕੇ ਭੇਜਿਆ ਗਿਆ। ਧਮਕੀ ਮਿਲਦਿਆਂ ਹੀ ਪੁਲਿਸ ਟੀਮਾਂ ਨੇ ਸਕੂਲ ਦੇ ਨਾਲ ਸੰਪਰਕ ਸਾਧਿਆ, ਟੀਮਾਂ ਨੇ ਸਕੂਲ ਨੂੰ ਘੇਰਾ ਪਾ ਲਿਆ, ਤਲਾਸ਼ੀ ਲਈ ਗਈ, ਬੱਚਿਆਂ ਨੂੰ ਘਰੇ ਭੇਜ ਦਿੱਤਾ ਗਿਆ, ਸਕੂਲ ਖਾਲੀ ਕਰਾਏ ਗਏ। ਬੇਸ਼ੱਕ ਕੋਈ ਅਜਿਹੀ ਸ਼ੱਕੀ ਚੀਜ਼ ਨਹੀਂ ਮਿਲੀ, ਪਰ ਪੁਲਿਸ ਚੌਕਸ ਹੈ। ਉਹਦੇ ਨਾਲ ਹੀ ਰੇਲਵੇ ਸਟੇਸ਼ਨ, ਬੱਸ ਸਟੈਂਡ, ਉਹਨਾਂ ਥਾਵਾਂ ਤੇ ਚੌਕਸੀ ਵਧਾ ਦਿੱਤੀ ਗਈ ਹੈ। ਗੁਰਦਾਸਪੁਰ ਦਾ ਜੀਆ ਲਾਲ ਮਿੱਤਲ ਡੀਏਵੀ ਸਕੂਲ ਨੂੰ ਹੈ ਨਾ ਇਹੋ ਜਿਹੀ ਧਮਕੀ ਮਿਲੀ ਤੇ ਇਸੇ ਤਰ੍ਹਾਂ ਮਤਲਬ ਕਿ ਇੱਕ ਵਜੇ ਦੇ ਕਰੀਬ ਈਮੇਲ ਆਉਂਦੀ ਹੈ, ਤੁਰੰਤ ਸਕੂਲ ਖਾਲੀ ਕਰਾ ਲਏ ਜਾਂਦੇ ਨੇ। ਤੇ ਇਹੀ ਜਿਹੀ ਚੇਤਾਵਨੀ ਮਤਲਬ ਪਠਾਨਕੋਟ ਦੇ ਵਿੱਚ ਗਰਲ ਡਿਗਰੀ ਕਾਲਜ ਹੈ, ਉਹਨੂੰ ਆਉਂਦੀ ਹੈ। ਪਠਾਨਕੋਟ ਦੇ ਵਿੱਚ ਛੱਬੀ ਜਨਵਰੀ ਨੂੰ ਤਿਰੰਗਾ ਲਹਿਰਾਉਣ ਦੀ ਤੋਂ ਰੋਕਣ ਦੇ ਲਈ ਵੀ ਚੇਤਾਵਨੀ ਦਿੱਤੀ ਗਈ ਹੈ। ਸੋ ਇਸ ਤਰ੍ਹਾਂ ਦੀਆਂ ਈਮੇਲ ਧਮਕੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸਵਾਲ ਇਹ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਬਹੱਤਰ ਘੰਟਿਆਂ ਦਾ ਆਪਰੇਸ਼ਨ ਪ੍ਰਹਾਰ ਗੈਂਗਸਟਰਾਂ ਦੇ ਖਿਲਾਫ ਚਲਾਇਆ ਗਿਆ, ਲਓ ਜੀ ਤਿੰਨ ਹਜ਼ਾਰ ਤੋਂ ਵੱਧ ਗੈਂਗਸਟਰਾਂ ਦੇ ਸਹਿਯੋਗੀ ਫੜ ਲਏ, ਪਰ ਜਨਾਬ ਇਸ ਢਾਂਚੇ ਨੂੰ ਤੁਸੀਂ ਖਤਮ ਕਰ ਪਾਏ? ਇਸ ਪ੍ਰਕਿਰਿਆ ਦੇ ਵਿੱਚ ਤੁਸੀਂ ਜਿਹੜੀ ਚੇਨ ਹੈ, ਜਿਹੜਾ ਆਪਸ ਦੇ ਵਿੱਚ ਕੜੀ ਹੈ ਨਸ਼ੇ ਤੋਂ ਲੈ ਕੇ ਗੈਂਗਸਟਰਵਾਦ ਵਾਲੀ, ਉਹ ਸਾਰੇ ਨੂੰ ਬ੍ਰੇਕ ਕਰ ਪਾਏ? ਇਹ ਕਿਉਂ ਪੈਦਾ ਹੋ ਰਹੇ ਨੇ, ਇਹਦੇ ਸਵਾਲ ਪੈਦਾ ਕਰ ਪਾਏ? ਅਜਿਹੀਆਂ ਧਮਕੀਆਂ ਕੌਣ ਦੇ ਰਿਹਾ, ਇਹਦੇ ਜਵਾਬ ਵੀ ਲੱਭ ਪਾਏ? ਸ਼੍ਰੀ ਦਰਬਾਰ ਸਾਹਿਬ ਤੋਂ ਲੈ ਕੇ ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਹੈ ਨਾ, ਆ ਹੁਣ ਜੀ ਪਠਾਨਕੋਟ, ਗੁਰਦਾਸਪੁਰ, ਹੈਂ, ਸਕੂਲ ਆ ਗਏ ਜੀ, ਕਾਲਜ ਆ ਗਏ ਜੀ, ਬੱਸ ਸਟੈਂਡ ਆ ਗਏ ਜੀ, ਅਦਾਲਤਾਂ ਆ ਗਈਆਂ ਜੀ, ਹੈ ਨਾ, ਕਿੰਨਾ ਕੁਛ ਲਗਾਤਾਰ। ਤੇ ਇਹ ਸਾਰੀਆਂ ਧਮਕੀਆਂ ਈਮੇਲ ਰਾਹੀਂ ਆਉਂਦੀਆਂ ਨੇ, ਅਧਿਕਾਰਤ ਈਮੇਲ ਰਾਹੀਂ ਆਉਂਦੀਆਂ ਨੇ। ਜਿਹੜੇ ਈਮੇਲ ਤੋਂ ਆਉਂਦੀਆਂ ਨੇ, ਕੀ ਉਹ ਈਮੇਲ ਬੰਦ ਹੋ ਜਾਂਦੀ ਹੈ ਮੁੜ ਕੇ? ਕੀ ਉਹ ਈਮੇਲ ਕਿੱਥੇ ਕ੍ਰੀਏਟ ਹੋਈ, ਕਿਹੜੇ ਸਰਵਰ ਤੋਂ ਈਮੇਲ ਭੇਜੀ ਜਾ ਰਹੀ ਹੈ, ਕਿੱਥੇ ਨੈੱਟ ਚੱਲ ਰਿਹਾ, ਇਹਦੀ ਜਾਣਕਾਰੀ ਸਾਡੀ ਇੰਟੈਲੀਜੈਂਸੀ ਜਾਂ ਜਿਹੜਾ ਇਹ ਸਾਰਾ ਅੱਜ ਕੱਲ੍ਹ ਟੈਕਨੋਲੋਜੀ ਵਾਲੇ ਵਿੰਗ ਬਣੇ ਨੇ ਉਹਨਾਂ ਕੋਲ ਨਹੀਂ ਉਪਲਬਧ ਹੋ ਪਾ ਰਹੀ। ਕੋਈ ਇੰਨਾ ਤਾਕਤਵਰ ਹੈ, ਇੰਨਾ ਚਲਾਕ ਹੈ ਕਿ ਉਹ ਇਹ ਸਾਰੀ ਕਾਰਵਾਈਆਂ ਕਰ ਰਿਹਾ ਤੇ ਸਾਡੀਆਂ ਏਜੰਸੀਆਂ ਨੂੰ, ਸਾਡੇ ਸੁਰੱਖਿਆ ਸੁਰੱਖਿਆ ਦਸਤਿਆਂ ਨੂੰ ਇੰਜ ਖਿਲਾ ਰਿਹਾ, ਪੁਲਿਸ ਇੰਜ ਖਿਲੌਣਾ ਬਣੀ ਉਹਨਾਂ ਮੂਹਰੇ ਕਿ ਖਾਲੀ ਕਰਾ ਲਓ ਜੀ। ਉਹ ਕਹਿੰਦੇ ਆ ਕੋਈ ਖਤਰਾ ਨਹੀਂ ਜੀ, ਪਰ ਖਾਲੀ ਕਰਾਉਣਾ ਪੈਂਦਾ ਕਿਉਂਕਿ ਸਵਾਲ ਵੀ ਖੜਾ ਹੈ। ਸੋ ਇਹ ਸਥਿਤੀ ਦੇ ਵਿੱਚ ਤੁਸੀਂ ਮਿਸ਼ਨ ਪ੍ਰਹਾਰ ਫਿਰ ਕਿਹੋ ਜਿਹਾ ਮਿਸ਼ਨ ਹੈ ਕਿ ਅਜੇ ਤੱਕ ਅਸੀਂ ਇਹ ਧਮਕੀਆਂ ਵਾਲੀਆਂ ਈਮੇਲਾਂ ਰੋਕ ਪਾ ਰਹੇ ਹਾਂ, ਨਾ ਉਹਨਾਂ ਅਨਸਰਾਂ ਨੂੰ ਫੜ ਪਾ ਰਹੇ ਹਾਂ, ਨਾ ਲੋਕਾਂ ਨੂੰ ਉਹਦਾ ਸੱਚ ਦੱਸ ਪਾ ਰਹੇ ਹਾਂ। ਸੋ ਇਹ ਸਵਾਲ ਜਿਉਂਦਾ ਤਿਉਂ ਖੜਾ ਹੈ। ਉਲਟਾ ਆਏ ਦਿਨ ਜਿਵੇਂ ਧਮਕੀਆਂ ਆ ਰਹੀਆਂ, ਲੋਕ ਆਪਣੇ ਜਵਾਕ ਸਕੂਲਾਂ ਨੂੰ ਭੇਜਣ ਲੱਗਿਆਂ, ਲੋਕ ਅਦਾਲਤ ਕੋਰਟ ਕਚਹਿਰੀ ਜਾਣ ਲੱਗਿਆਂ, ਬੱਸਾਂ ਕਾਰਾਂ ਚੜ੍ਹਨ ਲੱਗਿਆਂ, ਤੇ ਅਜਿਹੀਆਂ ਘਟਨਾਵਾਂ ਵਾਪਰਨ ਤੋਂ ਨਹੀਂ ਰੁਕ ਰਹੀਆਂ ਗੈਂਗਸਟਰਾਂ ਦੀਆਂ, ਹੈ ਨਾ। ਹੁਣ ਐਨਕਾਊਂਟਰ ਵਾਲਾ ਮਾਮਲਾ ਲਗਾਤਾਰ ਚੱਲ ਰਿਹਾ। ਸੋ ਉਹ ਸਾਰੀ ਸਥਿਤੀ 'ਚ ਪੰਜਾਬ ਸਹਿਮ 'ਚ ਹੈ, ਪੰਜਾਬ ਡਰ 'ਚ ਹੈ, ਪਰ ਸਰਕਾਰ ਨੂੰ ਮੈਨੂੰ ਲੱਗਦਾ ਇਸ ਪਾਸਿਓਂ ਪਿੱਠ ਕਰਕੇ ਖਲੋਣ ਦੀ ਆਦਤ ਪੈ ਗਈ। ਪੰਜਾਬ ਸਰਕਾਰ ਅਕਸਰ ਸਵਾਲ ਖੜਾ ਕਰਦੀ ਆ ਕਿ ਜੀ ਕੇਂਦਰ ਵਿਤਕਰਾ ਕਰਦਾ, ਗ੍ਰਾਂਟਾਂ ਦੇਣ ਲੱਗਿਆਂ, ਪੰਜਾਬ ਦੀਆਂ ਯੋਜਨਾਵਾਂ ਦੇ ਉੱਤੇ ਉਂਗਲ ਧਰਨ ਲੱਗਿਆਂ, ਪੰਜਾਬ ਦੇ ਹੱਕਾਂ ਦੀ ਚਾਰਾਜੋਈ ਕਰਨ ਲੱਗਿਆਂ। ਬਿਲਕੁਲ ਇਹ ਲੋਕਾਂ ਨੂੰ ਵੀ ਦਿਖਦਾ, ਲੋਕ ਵੀ ਜਾਣੂ ਨੇ ਇਸ ਗੱਲ ਤੋਂ, ਪਰ ਪੰਜਾਬ ਸਰਕਾਰ ਖਾਸ ਕਰਕੇ ਹੜ੍ਹਾਂ ਦੇ ਮਾਮਲੇ ਦੇ ਵਿੱਚ ਇਹ ਸਵਾਲ ਵੱਡਾ ਹੋ ਗਿਆ ਸੀ ਕਿ ਵੀ ਹੜ੍ਹਾਂ ਵਾਲੀ ਗ੍ਰਾਂਟ ਕੇਂਦਰ ਨੇ ਐਲਾਨ ਕੇ ਵੀ ਨਹੀਂ ਦਿੱਤੀ। ਕੇਂਦਰ ਕਹਿੰਦਾ ਭਾਈ ਤੁਹਾਡੇ ਕੋਲ ਤਾਂ ਰਿਜ਼ਰਵ ਫੰਡ ਪਿਆ ਸੀ, ਤੁਸੀਂ ਉਹ ਗੋਲ ਕਰ ਲਿਆ। ਇਹ ਕਹਿੰਦੇ ਨਹੀਂ ਜੀ, ਉਹ ਫੰਡ ਤਾਂ ਇੱਦਾਂ ਨਹੀਂ ਹੁੰਦਾ ਜੀ, ਤੁਸੀਂ ਆਹ ਦੇਣੇ ਸੀ ਜੀ, ਤੁਸੀਂ ਇਹ ਨਹੀਂ ਦਿੱਤੇ। ਉਹ ਕਹਿੰਦੇ ਜੀ ਇਸ ਯੋਜਨਾ ਤਹਿਤ ਆ ਗਏ ਜੀ। ਮਤਲਬ ਕੇਂਦਰ ਤੋਂ ਲੈ ਕੇ ਸੂਬਾ ਸਰਕਾਰ ਤੱਕ ਹੜ੍ਹਾਂ ਦੇ ਮਾਮਲੇ 'ਚ, ਗ੍ਰਾਂਟ ਦੇ ਮਾਮਲੇ 'ਚ ਉਲਝੀ ਰਹੀ, ਪਰ ਲੋਕਾਂ ਨੂੰ ਨਾ ਜਵਾਬ ਮਿਲਿਆ ਨਾ ਗ੍ਰਾਂਟ ਮਿਲੀ।
ਨਾ ਲੋਕ ਸੱਚ ਜਾਣ ਸਕੇ ਕਿ ਕਿਹੜਾ ਸੱਚਾ ਕਿਹੜਾ ਝੂਠਾ। ਇਹਨਾਂ ਦੀ ਤਣਾ ਤਣੀ, ਇਹਨਾਂ ਦੀ ਤੋਹਮਤਬਾਜ਼ੀ ਦੇ ਵਿੱਚ ਪੰਜਾਬ ਦਾ ਭਲਾ ਤਾਂ ਨਹੀਂ ਹੋਇਆ। ਚਲੋ ਜੇ ਆਪਾਂ ਪੰਜਾਬ ਦੀ ਗੱਲ ਮੰਨ ਲਈਏ ਕਿ ਕੇਂਦਰ ਇੰਜ ਧੱਕਾ ਕਰ ਰਿਹਾ, ਤੇ ਅੱਜ ਇੱਕ ਦੋਸ਼ ਪੰਜਾਬ ਸਰਕਾਰ ਤੇ ਲਾ ਲੱਗ ਰਹੇ ਨੇ, ਔਰ ਲਾਉਣ ਵਾਲਾ ਵੀ ਮੈਂਬਰ ਪਾਰਲੀਮੈਂਟ ਹੈ। ਔਰ ਮੈਂਬਰ ਪਾਰਲੀਮੈਂਟ ਦਾ ਇਹ ਸਿੱਧਾ ਕਹਿਣਾ ਕਿ ਕੁਝ ਗ੍ਰਾਂਟਾਂ ਤੈਅ ਨੇ ਜਿਹੜੀਆਂ ਵਿਭਾਗੀ ਤੌਰ ਤੇ ਹੈ, ਮਤਲਬ ਕਿ ਕੇਂਦਰ ਵੱਲੋਂ ਆਉਣੀਆਂ ਹੀ ਆਉਣੀਆਂ ਨੇ, ਅਲਾਟ ਹੋਈਆਂ ਹੋਈਆਂ ਨੇ, ਪੰਜਾਬ ਸਰਕਾਰ ਜਾਣ ਬੁੱਝ ਕੇ ਉਹਨਾਂ ਨੂੰ ਅਗਾਂਹ ਨਹੀਂ ਤੋਰ ਰਹੀ, ਖਾਸ ਕਰਕੇ ਉਹਨਾਂ ਖੇਤਰਾਂ 'ਚ ਜਿੱਥੋਂ ਮੈਂਬਰ ਪਾਰਲੀਮੈਂਟ ਦੂਜੀ ਪਾਰਟੀ ਦਾ, ਖਾਸ ਕਰਕੇ ਜਿੱਥੋਂ ਵਿਧਾਇਕ ਵਿਧਾਇਕ ਦੂਜੀ ਪਾਰਟੀ ਦਾ, ਜਾਂ ਉਹ ਪਿੰਡਾਂ ਦੇ ਪੰਚ ਸਰਪੰਚ ਜਿੱਥੇ ਦੂਜੇ ਧੜੇ ਦੇ ਕੋਈ ਪੰਚ ਸਰਪੰਚ ਬਣੇ ਨੇ। ਇਹ ਸਿੱਧਾ ਦੋਸ਼ ਪੰਜਾਬ ਸਰਕਾਰ ਤੇ ਲੱਗ ਰਿਹਾ ਤੇ ਇਸ ਪ੍ਰਕਿਰਿਆ ਤਹਿਤ ਗ੍ਰਾਂਟਾਂ ਰੋਕਣ ਦਾ ਇਹ ਮਾਮਲਾ ਅਦਾਲਤ ਤੱਕ ਲਿਜਾਣ ਦੀ ਤਿਆਰੀ 'ਚ ਨੇ ਮੈਂਬਰ ਪਾਰਲੀਮੈਂਟ ਗੁਰਜੀਤ ਔਜਲਾ ਹੋਰੀ। ਬਿਲਕੁਲ ਜੀ, ਅੰਮ੍ਰਿਤਸਰ ਤੋਂ ਸੰਸਦ ਮੈਂਬਰ, ਕਾਂਗਰਸੀ ਸੰਸਦ ਮੈਂਬਰ ਗੁਰਜੀਤ ਔਜਲਾ ਦਾ ਕਹਿਣਾ ਹੈ ਕਿ ਜੀ ਗ੍ਰਾਂਟ ਰੋਕ ਕੇ ਸੱਤਾਧਾਰੀ ਧਿਰ ਆਪਣੀ ਸੱਤਾ ਦਾ ਦੁਰਉਪਯੋਗ ਕਰ ਰਹੀ ਆ ਤੇ ਮੈਂ ਇਸ ਮਾਮਲੇ ਨੂੰ ਹਾਈ ਕੋਰਟ ਲੈ ਕੇ ਜਾਵਾਂਗਾ। ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਔਜਲਾ ਨੇ ਵਿਕਾਸ ਗ੍ਰਾਂਟਾਂ ਰੋਕੇ ਜਾਣ ਦੇ ਮੁੱਦੇ ਤੇ ਪੰਜਾਬ ਦੀ aamadmiparty ਸਰਕਾਰ ਦੇ ਖਿਲਾਫ ਤਿੱਖਾ ਹਮਲਾ ਬੋਲਿਆ। ਔਜਲਾ ਨੇ ਦੋਸ਼ ਮੜ੍ਹਿਆ ਕਿ ਸੂਬਾ ਸਰਕਾਰ ਸੱਤਾ ਦੁਰਉਪਯੋਗ ਕਰਦਿਆਂ ਵਿੱਤ ਆਯੋਗ ਦੇ ਤਹਿਤ ਵਿੱਤ ਆਯੋਗ ਦੇ ਤਹਿਤ ਕੇਂਦਰ ਸਰਕਾਰ ਤੋਂ ਮਿਲਣ ਵਾਲੀ ਵਿਕਾਸ ਗ੍ਰਾਂਟਾਂ ਨੂੰ ਜਾਣਬੁੱਝ ਕੇ ਰੋਕ ਰਹੀ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ 'ਚ ਕਈ ਸਰਪੰਚਾਂ ਨੇ ਦੱਸਿਆ ਕਿ ਮਹੀਨਿਆਂ ਤੋਂ ਪਿੰਡਾਂ ਦੇ ਵਿਕਾਸ ਕਾਰਜ ਠੱਪ ਨੇ ਕਿਉਂਕਿ ਸਰਕਾਰ ਫੰਡ ਜਾਰੀ ਨਹੀਂ ਕਰ ਰਹੀ। ਮੈਂਬਰ ਪਾਰਲੀਮੈਂਟ ਔਜਲਾ ਨੇ ਇਸ ਲੋਕਤੰਤਰ ਇਸ ਪਹਿਲੂ ਰਾਹੀਂ ਲੋਕਤੰਤਰ ਦਾ ਘਾਣ ਕਰਨ ਦਾ ਹੈ ਤੇ ਇਸ ਨੂੰ ਬਹੁਤ ਮੰਦਭਾਗਾ ਕਰਾਰ ਦਿੰਦਿਆਂ ਕਿਹਾ ਕਿ ਵਿੱਤੀ ਆਯੋਗ ਦੀਆਂ ਗ੍ਰਾਂਟਾਂ ਰੋਕ ਕੇ ਰਾਜਨੀਤੀ ਕਰਨਾ ਇਹ ਸ਼ੋਭਦਾ ਨਹੀਂਗਾ ਤੇ ਇਹ ਬਦਨਾਮੀ ਖੱਟ ਰਹੀ ਆ ਸਰਕਾਰ। ਕਹਿੰਦੇ ਮੈਂ ਇਸ ਮੁੱਦੇ ਨੂੰ ਅਦਾਲਤ ਤੱਕ ਲੈ ਕੇ ਜਾਊਂਗਾ। ਉਹਨਾਂ ਸਿੱਧਾ ਕਿਹਾ ਕਿ ਸੱਤਾਧਾਰੀ ਧਿਰ ਵਿਰੋਧੀ ਦਲਾਂ ਨਾਲ ਸੰਬੰਧਿਤ ਸਰਪੰਚਾਂ ਪੰਚਾਂ ਨੂੰ ਤੰਗ ਕਰ ਰਹੀ ਆ, ਜਾਣਬੁੱਝ ਕੇ ਉਹਨਾਂ ਦਾ ਦਬਾਅ ਬਣਾ ਰਹੀ ਕਿ ਜਾਂ ਤਾਂ ਸਾਡੇ ਵਾਲੇ ਪਾਲੇ ਚ ਆ ਜਾਓ, ਫਿਰ ਇਹ ਵਿੱਤੀ ਯੋਗ ਵਾਲੀ ਗ੍ਰਾਂਟ ਮਿਲੂ, ਕਿਉਂਕਿ ਸਿੱਧੀ ਗ੍ਰਾਂਟ ਤਾਂ ਪਿੰਡਾਂ ਨੂੰ ਕੋਈ ਮਿਲ ਨਹੀਂ ਰਹੀ, ਜਾਂ ਮਨਰੇਗਾ ਤਹਿਤ ਕੁਛ ਲੱਗਦਾ ਜਾਂ ਇਹੀ ਪਹਿਲੂ ਹੈ। ਸੋ ਇਸ ਸਥਿਤੀ ਦੇ ਵਿੱਚ ਹੁਣ ਮੈਂਬਰ ਪਾਰਲੀਮੈਂਟ ਵੱਲੋਂ ਅਦਾਲਤ ਦਾ ਰੁਖ ਅਖਤਿਆਰ ਕਰਨ ਦਾ ਫੈਸਲਾ ਕਰ ਲਿਆ ਗਿਆ। ਅਸਲ ਦੇ ਵਿੱਚ ਪੰਜਾਬ ਦੇ ਸਿਰ ਕਰਜ਼ੇ ਦਾ ਬੋਝ ਵੱਧਦਾ ਜਾ ਰਿਹਾ ਔਰ ਪਿੰਡਾਂ ਦਾ ਵਿਕਾਸ, ਮਨਰੇਗਾ ਇੱਕ ਬਹੁਤ ਸਹਾਈ ਯੋਜਨਾ ਸੀ ਜਿਸ ਦਾ ਰੂਪ ਰੰਗ ਬਦਲ ਦਿੱਤਾ ਗਿਆ, ਜਿਸ ਦਾ ਨਾਮ ਹੀ ਨਹੀਂ ਬਦਲਿਆ, ਜਿਸ ਦਾ ਤਰੀਕਾ ਕਾਰ ਬਦਲਿਆ। ਸਹੀ ਮਾਇਨੇ ਤਾਂ ਦੂਸਰੀ ਯੋਜਨਾ ਮਨਰੇਗਾ ਖਤਮ ਹੋ ਗਈ, ਜੀ ਰਾਮ ਜੀ ਦੇ ਨਾਂ ਤੇ ਨਵੀਂ ਯੋਜਨਾ ਲਿਆਂਦੀ ਹੈ ਤੇ ਉਹ ਯੋਜਨਾ ਦੇ ਵਿੱਚੋਂ ਪੰਜਾਬ ਦੇ ਪੱਲੇ ਕੁਝ ਪੈਂਦਾ ਦਿਖਣਾ ਨਹੀਂ, ਸੰਭਾਵਨਾ ਹੈ ਨਹੀਂ। ਜਿਹੜੇ ਕਹਿੰਦੇ ਆ ਜੀ ਸੌ ਦੀ ਬਜਾਏ ਡੇਢ ਸੌ ਦਿਨ ਰੁਜ਼ਗਾਰ, ਉਹ ਰੁਜ਼ਗਾਰ ਵਾਲੇ ਨਾ ਬੰਦੇ ਤੁਸੀਂ ਚੁਣਨੇ ਆ, ਨਾ ਤੁਸੀਂ ਗ੍ਰਾਂਟ ਅਲਾਟ ਕਰਨੀ ਹੈ, ਨਾ ਉਹਨਾਂ ਫੰਡ ਰੱਖਣਾ। ਸੋ ਇਸ ਲਈ ਸਾਰੇ ਪਹਿਲੂ ਖੜੇ ਨੇ।
ਉਸ ਮਸਲੇ ਤੋਂ ਤਾਂ ਪਿੰਡ ਪਛੜਨੇ ਪਛੜੇ ਨੇ, ਪਰ ਜਿਹੜੀ ਇਹ ਤੈਅ ਮਾੜੀ ਮੋਟੀ ਵਿੱਤੀ ਯੋਗ ਦੇ ਤਹਿਤ ਜਿਹੜੀਆਂ ਗ੍ਰਾਂਟਾਂ ਆਉਣੀਆਂ ਨੇ, ਕਿ ਉਸ ਨੂੰ ਵੀ ਰਾਜਸੀ ਤਰੀਕੇ ਨਾਲ ਕੁਝ ਪਿੰਡਾਂ ਤੱਕ ਜਾਣ ਨੂੰ ਰੋਕਿਆ ਜਾ ਰਿਹਾ, ਤਾਂ ਇਹ ਸਵਾਲ ਵੱਡਾ ਹੋ ਜਾਣਾ। ਇਹਦੇ ਨਾਲ ਆਉਂਦੀਆਂ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਪਿੰਡਾਂ 'ਚ ਸੱਤਾਧਾਰੀ ਧਿਰ ਲਈ ਵੀ ਚੁਣੌਤੀ ਬਣੂਗੀ, ਦੂਜੇ ਦਲ ਇਹਨੂੰ ਮੁੱਦਾ ਵੀ ਬਣਾਉਣਗੇ, ਰਾਈ ਦਾ ਪਹਾੜ ਵੀ ਬਣੂਗਾ। ਇਸ ਲਈ ਸਮਾਂ ਰਹਿੰਦਿਆਂ ਪੰਜਾਬ ਸਰਕਾਰ ਨੂੰ ਇਸ ਗੱਲ ਵੱਲ ਗੌਰ ਕਰਨੀ ਚਾਹੀਦੀ ਆ ਕਿ ਜੇ ਇੱਕ ਹਲਕੇ ਦਾ ਮੈਂਬਰ ਪਾਰਲੀਮੈਂਟ ਅਦਾਲਤ ਜਾਂਦਾ ਤੇ ਇਹੀ ਤਰੀਕਾ ਕਰ ਕੱਲ੍ਹ ਹੋਰਨਾਂ ਨੇ ਅਪਣਾਇਆ ਤਾਂ ਕਈ ਨਵੇਂ ਕੇਸ ਆਉਣਗੇ, ਕੇਸ ਆਉਣਗੇ ਤਾਂ ਚਰਚਾ ਹੋਊਗੀ, ਚਰਚਾ ਹੋਣ ਨਾਲ ਸਰਕਾਰ ਦੇ ਲਈ ਚੁਣੌਤੀ ਹੈ। ਜੇ ਗ੍ਰਾਂਟਾਂ ਸੱਚਮੁੱਚ ਰੋਕੀਆਂ ਜਾ ਰਹੀਆਂ ਨੇ ਤਾਂ ਇਹ ਸ਼ੋਭਦਾ ਨਹੀਂ, ਤੇ ਜੇ ਕੋਈ ਹੋਰ ਕਾਰਨ ਹੈ ਤਾਂ ਸਰਕਾਰ ਨੂੰ ਸਪਸ਼ਟ ਰੂਪ ਚ ਆ ਕੇ ਬਾਹਰ ਗੱਲ ਦੱਸਣੀ ਚਾਹੀਦੀ ਹੈ ਕਿ ਮਾਮਲਾ ਕੀ ਹੈ ਜੀ। ਬਹੁਤ ਬਹੁਤ ਸ਼ੁਕਰੀਆ।